ਬੰਦਕਾਰ ਦੇ ਅੰਦਰੋਂ ਦੋ ਬੱਚਿਆਂ ਦੀਆਂ ਪੇਤ ਪਰੇ ਹਾਲਾਤਾਂ ਵਿੱਚ ਮਿਲੀਆਂ ਲਾਸ਼ਾਂ ਮਾਮਲਾ ਫਰਾਰ ਪੁਲਿਸ ਨੇ ਜਾਂਚ ਕੀਤੀ ਸ਼ੁਰੂ ਕਸਬਾ ਕਲਾਨੌਰ ਵਿਖੇ ਇੱਕ ਬੰਦਕਾਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਨਾਲ ਸੰਸਨੀ ਫੈਲ ਗਈ ਵ੍ਰਿਤਿਕ ਬੱਚਿਆਂ ਦੇ ਮਾਪੇ ਫਰਾਰ ਦੱਸੇ ਜਾ ਰਹੇ ਹਨ ਇਤਲਾਮ ਮਿਲਣ ਤੇ ਪੁਲਿਸ ਟੀਮ ਨੇ ਬੱਚਿਆਂ ਦੀਆਂ ਲਾਸ਼ਾਂ ਕਬਜ਼ੇ ਵਿੱਚ ਲੈੰਦੇ ਹੋਏ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਦੀ ਹੋਏ ਕੇਸ ਦਰਜ ਕਰਾ ਅਗਲੀ ਜਾਂਚ ਸ਼ੁਰੂ ਕਰਤੀ ਗਈ ਹੈ ਦੇਖੋ ਪੂਰੀ ਰਿਪੋਰਟ న్యూਸ ਪੰਜਾਬ ਤੇ ਅਜਮੇਰ ਸਿੰਘ ਜੀ ਅਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਹੈ ਘਟਨਾ ਸਾਰੇ ਇਹਨਾਂ ਦੇ ਆਪੋ ਜ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੀ ਉਹ ਛੜ ਕੇ ਚਲ ਗਈ ਹੈ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ ਜੇ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਤਸਵੀਰੇ ਜਦੋਂ ਅਸੀਂ ਉੱਠੇ ਆਂ ਤੇ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾ ਮੇਲਾ ਲੱਗਾ ਅਸੀਂ ਮੇਲੇ ਤੇ ਚਲ ਗਏ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫੇਰ ਸਾਰੇ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਘਮਾਰ ਸੀ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ 6 ਸਾਲ ਆ ਬੇਟੀ ਜਿਹੜੀ 6 ਸਾਲ ਦੀ ਸੀ ਤੇ ਬੇਟਾ ਜਿਹੜਾ ਹੈ ਉਹ 4 ਸਾਲ ਦਾ ਸੀ ਜੀ ਤਾਂ ਜੀ ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਜੋ ਵੀ ਹੋਣਾ ਹੈ ਉਹ ਪੋਸਟਮਾਰਮ ਲਈ ਭੇਜ ਗਿਆ ਨੇ ਲਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੈ ਪਿਤਾ ਦਾ ਨਾਮ ਅਦਰਪਾਲ ਸਿੰਘ ਹੀ ਉਤਰਾਂ ਨੂੰ ਪਹਲਾ ਪਹਲਾ ਕਹਿੰਦੇ ਸੀ ਮਾਤਾ ਦਾ ਨਾਮ ਨਹੀਂ ਜੀ ਪਤਾ ਸੀ ਕੰਮ ਕੀ ਕਰਦਾ ਸੀ ਦਰਜੀ ਦਾ ਕੰਮ ਕਰਦਾ ਸੀ ਹਾਂ ਜੀ ਪੁਲਿਸ ਦਾ ਜੀ ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ ਹੈ ਇਹ ਕਲੰਗੌਰ ਵਿੱਚ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬੱਚੇ ਇੱਕ ਦੀ ਉਮਰ 3.5 ਸਾਲ ਹੈ ਇੱਕ ਦੀ 6.5 ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਪਈਆਂ ਅਸੀਂ ਵੇਖਿਆ ਜੇ ਆ ਕੇ ਬਾਹਲਾ ਦਰਵਾਜਾ ਬੰਦ ਸੀ ਲੱਗੇ ਕੋਈ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇਖ ਕੇ ਤੇ ਆਪ ਇੱਥੋਂ ਚੱਲ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਝ ਹਣਗਵਾਂ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚੱਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਪਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ ਦੋ ਚਾਰ ਦਿਨ ਚੱਲ ਗਏ ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਡੀ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਆ ਪੱਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ ਤੇ ਬੱਚੇ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਕੀ ਕਾਰਵਾਈ ਕੀਤੀ ਹੁਣ ਮਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਵਾਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕੀ ਮਤਲਬ ਉਹਨਾਂ ਦੀ ਡੈਥ ਜਿਹੜੀ ਆ ਬਾਹਰ ਕੋਈ ਨਿਸ਼ਾਨ ਹੈ ਨਹੀਂ ਆ ਤੇ ਫਿਰ ਕਉਦਾ ਕਾਰਨ ਪਤਾ ਲੱਗੇ ਉਸ ਤੋਂ ਬਾਅਦ ਅੱਗੇ ਅਕੀਸ਼ ਕਰ